ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਕੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਕਸਬਾ ਕਲਾਂ ਨੌਰ ਦੇ ਵਿੱਚ ਸੋ ਅੱਜ ਅਸੀਂ ਮੌਜੂਦ ਹਾਂ ਭੰਗੂ ਨਰਸਿੰਦੀ ਦੇ ਵਿੱਚ ਸੋ ਸਾਡੇ ਨਾਲ ਬਾਬਾ ਜੀ ਮਜੂਰ ਨੇ ਜ਼ਰੂਰ ਗੱਲਬਾਤ ਕਰਦੇ ਆਂ ਵੀ ਇਸ ਵਾਰ ਕਿਹੜੀਆਂ ਜਿਹੜੀਆਂ ਬਾਬਾ ਜੀ ਵੱਲੋਂ ਜਿਹੜੀਆਂ ਦਰਸਿਤ ਦੇ ਵਿੱਚ ਜਿਹੜੀਆਂ ਇਹ ਲੱਗੀਆਂ ਨੇ ਪਨੀਰੀਆਂ ਲੱਗੀਆਂ ਨੇ ਜਾਂ ਕਿਹੜੇ ਜਿਹੜੇ ਨੇ ਫੁੱਲ ਜਿਹੜੇ ਲੱਗੇ ਨੇ ਅਸੀਂ ਕਿਹਾ ਬਾਬਾ ਜੀ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਬ ਇਹ ਕਿਹੜੇ ਜਿਹੜੇ ਇਹ ਫੁੱਲਿਆ ਜਿਹੜੀ ਕਿਸਮਾਂ ਨੇ ਕਿੰਨੀਆਂ ਕਿਸਮਾਂ ਨੇ ਤੇ ਕਿਹੜੇ ਫੁੱ ਇਹ ਨੂੰ ਆਪਾਂ ਜਾਫਰੀ ਕਿਸਮ ਕਹਿ ਦਿੰਦੇ ਆ ਜੀ ਜਿਹੜਾ ਸਿਆਲੀ ਫੁੱਲਿਆ ਅ ਪਹਿਲਾਂ ਇਹਦੇ ਵਿੱਚ ਜਿਹਨੂੰ ਆਪਾਂ ਕਲਕੱਤੀ ਬੋਲ ਦਿੰਦੇ ਆ ਲੱਡੂ ਗੇਂਦਾ ਹਾਂਜੀ ਉਹ ਚੱਲ ਰਿਆ ਸੀਗਾ ਤੇ ਕੁਦਰਤੀ ਆਫਤ ਆਉਣ ਕਰਕੇ ਤੇ ਇਹਨਾਂ ਮਤਲਬ ਇਸ ਪੈੜੀਆਂ ਦੇ ਵਿੱਚ ਇੱਧਰ ਸੀ ਉਧਰ ਉਹ ਪਰਲੇ ਬਣੇ ਸੀ ਤੇ ਉਹ ਸਾਡਾ ਗਰਮੀ ਵਾਲਾ ਫੁੱਲ ਜਿਹੜਾ ਸੀ ਜਿਹਨੂੰ ਲੱਡੂ ਗੇਂਦਾ ਉਹ ਸਾਡਾ ਚੱਲ ਰਿਹਾ ਸੀ ਜਦੋਂ ਇਹ ਮਤਲਬ ਪਾਣੀ ਦੀ ਮਾਰ ਵੱਜੀ ਆ ਤੇ ਉਦੋਂ ਅਸੀਂ ਮਤਲਬ ਦੋਕ ਤੜਾਈਆਂ ਉਹਦੀਆਂ ਜੇ ਕੀਤੀਆਂ ਸਨ ਤੇ ਉਹ ਹੁਣ ਤੱਕ ਮਤਲਬ ਜਿੰਨਾ ਚਿਰ ਗਰਮੀ ਰਹਿਣੀ ਸੀ ਉਹਨਾਂ ਚਿਰ ਉਹ ਹਡਾਓ ਫੁੱਲ ਚੱਲਣਾ ਸੀ ਉਸ ਤੋਂ ਬਾਅਦ ਫਿਰ ਇਹ ਸਿਆਲੀ ਫੁੱਲ ਜਿਹੜਾ ਇਹ ਸ਼ੁਰੂ ਹੋ ਜਾਂਦਾ ਵਾ ਹੁਣ ਸਾਡਾ ਜਿਹੜਾ ਇਹ ਇਹ ਜਿਹੜਾ ਸਿਆਲੀ ਫੁੱਲ ਅਸੀਂ ਇਹ ਤਿਆਰ ਕਰ ਰਹੇ ਆ ਇਹ ਤਕਰੀਬਨ ਮੇਰੇ ਖਿਆਲ ਆ ਵੀ 15-20 ਦਿਨਾਂ ਦੇ ਵਿੱਚ ਵਿੱਚ ਨੂੰ ਜਿਹੜਾ ਉਹ ਆ ਜਾਈਗਾ ਮਤਲਬ ਜਿਹੜੇ ਤੁਸੀਂ ਦੂਜੇ ਬੂਟਿਆਂ ਦਾ ਜ਼ਿਕਰ ਕਰ ਰਹੇ ਉਹ ਅਜੇ ਤੱਕ ਤੜਾਈ ਜਿਹੜੀ ਉਹਨਾਂ ਦੀ ਚਲਣੀ ਹੈ ਹਾਂ ਜੀ ਉਹਦੀ ਤੜਾਈ ਚਲਣੀ ਸੀ ਪਰ ਉਹ ਜਦੋਂ ਹੁਣ ਸਾਰੀ ਦੁਨੀਆ ਦੇ ਨਾਲ ਹੀ ਆ ਉਹ ਇੱਕ ਕੁਦਰਤੀ ਆਫਤਾਨ ਕਰਕੇ ਤੇ ਮਤਲਬ ਉਹਦੀ ਫਿਰ ਜਿਹੜਾ ਕੰਮ ਖਤਮ ਹੋ ਗਿਆ ਨਵੇਂ ਸਰਯੋਂ ਜਿਹੜਾ ਹੁਣੇ ਤਿਆਰ ਹੋ ਬਈ ਜਿਵੇਂ ਇਹ ਦੇਖ ਰਹੇ ਆ ਆਪਾਂ ਬੂਟੇ ਲੱਗੇ ਨੇ ਪਰ ਇਹਨਾਂ ਦੇ ਵਿੱਚ ਜਿਹੜੇ ਤੁਸੀਂ ਦੱਸ ਰਹੇ ਹੋ ਤਿੰਨ ਕਿਸਮਾਂ ਨੇ ਕਿਵੇਂ ਜਿਹੜੀ ਬੂਟੇ ਦੀ ਜਿਹੜੀ ਪਛਾਣ ਫਿਰ ਹੁੰਦੀ ਹੈ ਇਹ ਬਾਬਾ ਜੀ ਵੇਖੋ ਇਹਦੇ ਵਿੱਚ ਨਾ ਤੇ ਮਤਲਬ ਜਿਹੜੀ ਇਹਦੀ ਪਨੀਰੀ ਤਿਆਰ ਹੁੰਦੀ ਆ ਇਹ ਇਹੀ ਪਨੀਰੀ ਮੰਗਾ ਰਹੇ ਆ ਸਾਡਾ ਕੰਟੈਕਟ ਆ ਪਟਿਆਲੇ ਆ ਇੱਕ ਗੁਰਿੰਦਰ ਵੀਰ ਜੀ ਆ ਤੇ ਉਹਨਾਂ ਤੋਂ ਅਸੀਂ ਪਨੀਰੀ ਜਿਹੜੀ ਆ ਉਹ ਪ੍ਰੋਵਾਈਡ ਕਰਾਉਨੇ ਆ ਤੇ ਇਹ ਇਹਦੇ ਵਿੱਚ ਨਾ ਤਿੰਨ ਰੰਗ ਹੁੰਦੇ ਆ ਇੱਕ ਲਾਲ ਇੱਕ ਖੱਟਾ ਤੇ ਇੱਕ ਪੀਲਾ ਉਹ ਤੁਹਾਨੂੰ ਜਦਾਂ ਇਹ ਪਹਿਚਾਨ ਤ ਚਲੋ ਜਦੋਂ ਆਪਾਂ ਤੋੜਦੇ ਆ ਉਦੋਂ ਹੀ ਪਤਾ ਲੱਗ ਜਾਂਦਾ ਆ ਵੇਖੋ ਆ ਜਿਹੜਾ ਬੂਟਾ ਵਾ ਨਾ ਇਹ ਸਾਰਾ ਮਤਲਬ ਹਰੇ ਰੰਗ ਦੇ ਵਿੱਚ ਆ ਥੋੜੀ ਮਨ ਲਾ ਖਟਾਈ ਜੀ ਮਾਰ ਰਿਹਾ ਇਹਨੂੰ ਸਾਡਾ ਜਿਹੜਾ ਫੁੱਲ ਆਏਗਾ ਇਹ ਇਹਨੂੰ ਖੱਟਾ ਫੁੱਲ ਆਉਣਾ ਵਾ ਜੀ ਆ ਜਿਹੜਾ ਵੇਖਾ ਇਹ ਥੋੜਾ ਜਿਹਾ ਇਹ ਲਾਲਗੀ ਦੇ ਵਿੱਚ ਆ ਵੇਖੋ ਇਹਨੂੰ ਪੀਲੇ ਰੰਗ ਦਾ ਫੁੱਲ ਆਉਣਾ ਉਸ ਤੋਂ ਬਾਅਦ ਇੱਥੇ ਤੁਹਾਨੂੰ ਬੂਟੇ ਵਿੱਚ ਹੀ ਮਿਲਣਗੇ ਜਿਦਾਂ ਪਿਓਰ ਲਾਲ ਆ ਵੇਖੋ ਆ ਜਿਹੜੇ ਆ ਹਾਂਜੀ ਇਹਨੂੰ ਲਾਲ ਫੁੱਲ ਆਉਣਾ ਵਾ ਜਦੋਂ ਆਪਾਂ ਇਹ ਤੋੜਦੇ ਆ ਉਦੋਂ ਅਲੱਗ-ਅਲੱਗ ਬੂਟੇ ਆਪੋ ਆਪਣਾ ਜਿਹੜਾ ਵਿੱਚ ਰੰਗ ਦੇਣਾ ਵਾਪੇ ਬਾਬਾ ਜੀ ਜਿਵੇਂ ਇਹ ਬੂਟੇ ਨੇ ਇਹਨਾਂ ਦੀ ਗਰੋਥ ਡਾਉਣ ਜਾਂ ਕੋਈ ਇੱਕ ਲੈਵਲ ਦੀ ਗਰੋਥ ਰਹੇਗੀ ਜਾਂ ਵੱਧ ਘੱਟ ਹੋਏਗੀ ਨਹੀਂ ਜੀ ਤਕਰੀਬਨ ਬਹੁਤ ਵਧੀਆ ਗਰੋਥ ਹੀ ਵੈਸੇ ਬਹੁਤ ਵਧੀਆ ਚੱਲਣ ਰਹੀ ਆ ਔਰ ਇੱਕੋ ਜਿਹੀ ਰਹੇਗੀ ਇਹਦੀ ਤਕਰੀਬਨ ਹਾਂ ਜੀ ਜਿਹੜਾ ਬਾਬਾ ਜੀ ਦੂਸਰੇ ਜਿਹੜੀ ਸਾਈਡ ਲੱਗੇ ਨੇ ਉਹ ਵੀ ਇਸੇ ਬੇਸ ਦੇ ਜਾਂ ਉਹਨਾਂ ਚ ਕੁਝ ਚੇਂਜ ਕੀਤਾ ਨਹੀਂ ਜੀ ਉਹ ਵੀ ਹੋਈਆਂ ਸਿਆਲੀ ਫੁੱਲ ਤਕਰੀਬਨ ਇੱਕ ਹੀ ਵੈਰਾਈਟੀ ਹੁੰਦੀ ਆ ਜੀ ਹਾਂ ਜੀ ਇਹ ਜਿਹੜਾ ਸਿਆਲੀ ਫੁੱਲ ਆ ਇਹ ਸਾਰਾ ਇੱਕ ਹੀ ਵੈਰਾਈਟੀ ਹੁੰਦੀ ਆ ਕੁਝ ਇੱਧਰ ਆਜੀ ਫੁੱਲ ਤੇ ਕੁਝ ਤਕਰੀਬਨ ਕਿਲਾਕ ਫੁੱਲ ਜਿਹੜਾ ਉੱਪਰਲੇ ਪਾਸੇ ਉਧਰ ਉਸ ਪਾਸੇ ਜਿਹੜਾ ਬਾਬੇ ਇਹ ਕਾਣ ਆ ਜਿਹੜਾ ਵਿੱਚ ਲੱਗਾ ਇਹਦੇ ਵਿੱਚ ਕਿੰਨੇ ਜਿਹੜੇ ਹਾਈ ਗ੍ਰੇਡ ਜਾਂ ਕਿਹੜੀਆਂ ਕਿਸਮਾਂ ਨੇ ਉਹ ਵੀ ਜਾਣਕਾਰੀ ਜਿਹੜੀ ਸਾਂਝੀ ਕਰੋ ਇਹ ਵੀਰ ਜੀ ਸਾਡੇ ਕੋਲ ਨਾ ਇੱਕ ਇਹ ਦੇਸੀ ਕਿਸਮ ਲਾ ਲੋ ਹਾਂਜੀ ਜਿਹੜਾ ਰਤਿਆ ਕੰਪਨੀ ਆ ਹਰਿਆਣੇ ਦੀ ਹਾਂਜੀ ਹਾਂਜੀ ਜਿਨ੍ਹਾਂ ਦੇ ਨਾਲ ਸਾਡਾ ਕੰਟੈਕਟ ਆ ਜੀ ਹਾਂਜੀ ਔਰ ਉਹਨਾਂ ਦੇ ਨਾਲ ਤੇ ਸਾਡੀ ਜਿਹੜੀ ਨਰਸਰੀ ਚੱਲਦੀ ਆ ਰਤਿਆ ਕੰਪਨੀ ਆ ਜੀ ਔਰ ਇਹਦੀ ਖਾਸੀਅਤ ਇਹ ਆ ਕਿ ਇੱਕ ਤੇ ਇਹ ਜਿਹੜਾ ਕਣਿਆ ਜੀ ਜੀ ਇਹ ਮਤਲਬ ਜੋ ਐਤਕਾ ਸਾਡਾ ਤਿਜਾ ਚੌਥਾ ਸਾਲ ਆ ਜੀ ਮਤਲਬ ਜਿਹੜਾ ਅਸੀਂ ਇਹ ਉਹਨਾਂ ਤੋਂ ਮਰੋ ਲੈ ਕੇ ਤਿਆਰ ਕਰ ਰਹੇ ਆ ਜੀ ਜੀ ਹਾਂ ਜੀ ਤੇ ਇਹਦੀ ਇੱਕ ਤੇ ਇਹ ਆ ਕਿ ਇਹਨੂੰ ਗੰਢੇਲਣੀ ਪਏਗੀ ਜੀ ਜੀ ਠੀਕ ਆ ਜੀ ਜਿਸ ਤਰ੍ਹਾਂ ਆਮ ਆਪਾਂ ਗੰਡਾ ਲਾਉਨੇ ਆ ਤੇ ਉਹਨੂੰ ਗੰਢੇਲ ਪੈ ਜਾਂਦੀ ਆ ਜਾਂ ਜਦੋਂ ਉਹਨੂੰ ਆਪਾਂ ਸਟੋਰਜ ਕਰਨਾ ਹੁੰਦਾ ਤੇ ਸਟੋਰ ਤੇ ਜਿਹੜੇ ਨੇ ਉਹ ਗੰਡਾ ਜਿਹੜਾ ਵਾ ਛੇਤੀ ਜਿਹੜਾ ਵਾ ਆਪਣਾ ਆਪ ਜਿਹੜਾ ਮਤਲਬ ਖਰਾਬ ਹੋ ਜਾਂਦਾ ਹਾਂਜੀ ਇਹਦੀ ਮਤਲਬ ਤਕਰੀਬਨ ਅਗਲੇ ਨਵੰਬਰ ਦਸੰਬਰ ਤੱਕ ਜਿਹੜਾ ਵਾ ਇਹਦੀ ਜਿਹੜੀ ਹੈਗੀ ਆ ਮਤਲਬ ਇਹ ਇੱਕ ਦਾ ਸਟੋਰ ਹੁੰਦਾ ਵਾ ਉਹ ਵੀ ਤਾਣੀਆਂ ਕਿ ਜਾਂ ਵਿੱਚ ਅੱਜ ਦੇਖ ਰਿਹਾ ਬੂਟੇ ਲੱਗੇ ਇਹ ਕੋਈ ਮਤਲਬ ਬੂਟੀ ਕੋਈ ਵਹੀ ਵਗਾਰਾ ਜੀ ਬੂਟੀ ਫਿਰ ਵੇਖੋ ਵਿੱਚ ਜਿਹੜਾ ਮਾੜਾ ਮੂਟਾ ਕਾਫੂਸ ਜਿਹੜਾ ਇਹ ਤਾਂ ਹੋ ਜਾਂਦਾ ਇਹਦੀ ਫਿਰ ਨਾਲ ਮਾੜੀ ਮੋਟੀ ਜਿਹੜੀ ਆ ਸਾਫ ਸਫਾਈ ਚੱਲਦੀ ਰਹਿੰਦੀ ਆ ਜੀ ਉਹ ਵੀ ਜਿਹੜੀ ਇਹਨੂੰ ਫਿਰ ਕਰਦੇ ਜਾਂ ਜੋ ਇਹਦੀ ਕੇਅਰ ਕਰਦੇ ਹੋ ਆਪਦੇ ਕੇ ਜਾਂ ਫਿਰ ਫਿਰ ਮਗਰ ਭੇਜਣਾ ਪੈਂਦਾ ਤਾਂ ਅਪਡੇਟ ਭੇਜਣਾ ਪੈਂਦਾ ਇਹ ਨਹੀਂ ਜੀ ਇਹਦੀ ਸਾਨੂੰ ਬੜਾ ਵਧੀਆ ਇਹਦਾ ਰਿਸਪੌਂਸ ਆ ਜੀ ਜੀ ਤਕਰੀਬਨ ਮਤਲਬ ਕਹਿਣ ਦਾ ਭਾਵ ਸਾਡੇ ਕੋਲ ਜਿੰਨੇ ਵੀ ਇੱਧਰ ਬਾਡਰ ਦੇ ਪਿੰਡ ਆ ਤੇ ਇਹ ਸਾਨੂੰ ਮਤਲਬ ਉਹ ਆਣ ਕੇ ਜਿਹੜਾ ਵਾ ਇੱਥੋਂ ਆ ਆਣ ਕੇ ਲੈ ਜਾਂਦੇ ਆ ਜੀ ਤੇ ਦੂਸਰੀ ਇਹਦੀ ਖਾਸੀਅਤ ਇਹ ਆ ਕਿ ਇਹ ਰਤਿਆ ਕੰਪਨੀ ਜਿਹੜੀ ਆ ਜਸਪਾਲ ਵੀਰ ਜੀ ਨੇ ਜਿਹੜੇ ਮਤਲਬ ਸਾਨੂੰ ਪਲ-ਪਲ ਦੇ ਉੱਤੇ ਜਿਹੜਾ ਵਾ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਆ ਵੀ ਜੋ ਵੀ ਸਾਨੂੰ ਇਹ ਜ ਕੋਈ ਕਮੀ ਪੇਸ਼ੀ ਲੱਗਦੀ ਆ ਅਸੀਂ ਇਹਦੀ ਉਹ ਦੀ ਜਿਹੜੀ ਆ ਫੋਟੋ ਖਿੱਚ ਕੇ ਤੇ ਨਾਲ ਉਹਨਾਂ ਨੂੰ ਮੈਸੇਜ ਪਾ ਦਿੰਨੇ ਆ ਉਹ ਸਾਨੂੰ ਦੱਸ ਦਿੰਦੇ ਆ ਕਿ ਹੁਣ ਇਹਨੂੰ ਇਹ ਚੀਜ਼ ਦੀ ਲੋੜ ਆ ਇਹਨੂੰ। ਉਹ ਵੀ ਜਿਹੜਾ ਪ੍ਰਸ਼ਾਸਕ ਗਾਰਲੀ ਜਿਹੜੀਆਂ ਲੈਥਾਂ ਨੇ ਇਹ ਦੇਖਿਆ ਥੋੜੀਆਂ ਵੱਡੀਆਂ ਨੇ ਫਿਰ ਡਾਊਨ ਜੇ ਸੈਂਟਰ 'ਚ ਡਾਊਨ ਹੋ ਗਿਆ। ਇਹ ਕੀ ਸਾਰੀ ਵਿਧੀ ਕੀ ਹੈ? ਕੀ ਪ੍ਰੋਸੈਸ ਕੀ ਹੈ? ਇਹਦਾ ਵੀਰ ਜੀ ਪ੍ਰੋਸੈਸ ਇਹ ਆ ਕਿ ਇਹ ਅਸੀਂ ਬਿਹਾੜਿਆਂ 'ਚ ਤਿਆਰ ਕਰਦੇ ਆ। ਠੀਕ ਆ ਜੀ। ਕਿਉਂਕਿ ਆਪਾਂ 21 ਦਿਨ ਤਿੰਨ ਨੂੰ ਵੇਚ ਸਕਦੇ ਕਿਉਂਕਿ ਉਹਦਾ ਫਿਰ ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਨੇ ਆ ਪਹਿਲਾ ਬਿਹਾੜਾ ਵਾ ਜੀ ਇਹ ਤਿਆਰ ਹੋਣ ਡਿਆ ਇਹਦੀ ਗਰੋਥ ਉਹਦੇ ਨਾਲ ਆਪਿਆ ਕੁਝ ਦਿਨਾਂ ਬਾਅਦ ਫਿਰ ਉਹ ਤਿਆਰ ਹੁੰਦਾ। ਉਸ ਤੋਂ ਬਾਅਦ ਫਿਰ ਤੀਜਾ ਵਿਆੜਾ ਚੌਥਾ ਵਿਆੜਾ ਇਸ ਹਿਸਾਬ ਦੇ ਨਾਲ ਮਤਲਬ ਹੁੰਦਾ ਜੀ ਮਨੇ ਜੇ ਫਿਰ ਲੱਗੇ ਇੱਕ ਦਿਨੇ ਜਾਂ ਫਿਰ ਅੱਗੇ ਪਿੱਛੇ ਲੱਗੇ ਨਹੀਂ ਅੱਗੇ ਪਿੱਛੇ ਲੱਗਦੇ ਅੱਗੇ ਪਿੱਛੇ ਕਿੰਨੇ ਕਿੰਨੇ ਦਿਨ ਦਾ ਜਿਹੜਾ ਗੈਪ ਸਾਰਾ ਤਕਰੀਬਨ ਮੰਨ ਕੇ ਚੱਲੋ ਜੀ ਇਹ ਵਿੱਚ 5-7 ਦਿਨਾਂ ਦਾ ਜਿਹੜਾ ਗੈਪ ਵਿੱਚ ਪੈ ਜਾਂਦਾ ਹੈ 5-7 ਦਿਨਾਂ ਦਾ ਹਾਂਜੀ 5-7 ਦਿਨਾਂ ਦਾ ਤੇ ਇਹ ਜਿਹੜਾ ਵਾ ਗੰਡਾ ਇਹਦਾ ਇਹ ਆ ਕਿ ਤਕਰੀਬਨ ਮੰਨ ਕੇ ਚੱਲੋ 10 ਦਸੰਬਰ ਤੋਂ ਬਾਅਦ ਜਿਹੜਾ ਵਾ ਇਹ ਗੰਡਾ ਲਾਉਣ ਦਾ ਟਾਈਮ ਆ ਜੀ ਜਿਹੜਾ ਪਿਛਲੇ ਸਾਲ ਤੇ ਬਾਬਾ ਜੀ ਏਅਰ ਕਾ ਸਾਲ ਦੇ ਵਿੱਚ ਵਾਅਦਾ ਕੀਤਾ ਮਤਲਬ ਕਿਵੇਂ ਸਾਰਾ ਕੀਤਾ ਜਾਣ ਗਿੰਦ ਇਹ ਵੀਰ ਜੀ ਬਹੁਤ ਵਧੀਆ ਮਤਲਬ ਕਹਿਣ ਦਾ ਭਾਵ ਇਹਦਾ ਵਾਅਦਾ ਇਹ ਆ ਕਿ ਚੰਗੀ ਕੁਆਲਿਟੀ ਹਾਂਜੀ ਤੇ ਮਤਲਬ ਚੰਗੇ ਜੇ ਕੁਆਲਿਟੀ ਹੋਊਗੀ ਤੇ ਫੇਰ ਹੀ ਉਹਦੀ ਅੱਗੇ ਚੰਗੀ ਸੇਲ ਹੋਏਗੀ ਤੇ ਉਸੇ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਅਸੀਂ ਤੇ ਜੇ ਸਾਲ ਉਸ ਤੋਂ ਬਾਅਦ ਅਗਲੇ ਸਾਲ ਥੋੜਾ ਉਹਦੇ ਨਾਲ ਵਧਾਇਆ ਐਦ ਕਾਹੀਂ ਤਕਰੀਬਨ 2.5 ਤਿੰਨ ਕ ਕਨਾ ਥਾਂ ਜਿਹੜਾ ਵਾ ਇਹਨੂੰ ਮਤਲਬ ਤਾਣੀ ਕਣ ਜਿਹੜਾ ਵਾ ਆਪੇ ਤਿਆਰ ਕੀਤਾ ਜੀ ਜਿਹੜੇ ਬੂਟੇ ਲਗਾਏ ਗਏ ਨੇ ਉਹ ਕਿੰਨੇ ਥਾਂ ਦੇ ਵਿੱਚ ਜਿਹੜੇ 1 ਏਕੜ ਦੇ ਵਿੱਚ ਲਗਾਏ ਗਏ ਨੇ ਉਧਰ ਫੋਟੋ ਲੈ ਬੂਟੇ ਬਾਬਾ ਜੀ ਜਿਹੜੇ ਨੇ ਸਾਰੇ ਕਿੰਨੇ ਏਕੜ ਦੇ ਵਿੱਚ ਲਗਾਏ ਗਏ ਨੇ ਇਹ ਕਾਣੀ ਜੇ ਕਣ ਕੱਲਾ ਤੇ ਬੂਟੇ-ਬੂਟੇ ਜਿਹੜੇ ਆਪਣੇ ਇਹ ਬੂਟੇ ਸਰ ਮੇਰੇ ਕੋਲ ਤਕਰੀਬਨ ਸਵਾ 1 ਕ ਕਿੱਲਾ ਕਰੀਬ ਜਿਹੜਾ ਫੁੱਲਿਆ ਜੀ ਹਾਂਜੀ ਹਾਂਜੀ ਤੇ ਬਾਕੀ ਜਿਹੜਾ ਕੁਝ ਕਾਣਿਆ ਤੇ ਕੁਛ ਜਿਹੜਾ ਵਾ ਹ ਅਕੋ ਆ ਪਨੀਰੀਆਂ ਵਾਸਤੇ ਜਿਹੜਾ ਵਾ ਕੰਮ ਤਿਆਰ ਹੋ ਰਿਹਾ ਵਾ ਉਹਦੇ ਵਾਸਤੇ ਵੀ ਅਸੀਂ ਜਿਹੜੀ ਉਹ ਤਿਆਰੀ ਕਰ ਰਿਹਾ ਜੀ ਸਾਰਾ ਜਿਵੇਂ ਫਿਰ ਬੂਟੇ ਹੋ ਜਾਂਦੇ ਨੇ ਇਹ ਫਿਰ ਪ੍ਰੋਸੈਸ ਮਤਲਬ ਕਿਵੇਂ ਹੁੰਦੇ ਸਾਰੀ ਇਹ ਵੀ ਜਾਣਕਾਰੀ ਜੀ ਸਾਂਝੀ ਕਰੋ ਇਹ ਮੈਂ ਤੁਹਾਡੀ ਗੱਲ ਇਹ ਜੀ ਕੰਪਨੀ ਫਿਰ ਕਰਦੀ ਏ ਲਾ ਜਾਂਦੀ ਜਾਂ ਫਿਰ ਇੱਥੇ ਜਿਹੜੇ ਡਿਸਟ੍ਰੀਬਿਊਟਰ ਇਹਨਾਂ ਨੂੰ ਨਹੀਂ ਜੀ ਇੱਥੇ ਡਿਸਟ੍ਰੀਬਿਊਟਰ ਇੱਥੇ ਡਿਸਟ੍ਰੀਬਿਊਟਰ ਬਾਕੀ ਸਾਨੂੰ ਉਹਨਾਂ ਦਾ ਇੰਨਾ ਕੁ ਮਤਲਬ ਰਿਸਪੌਂਸ ਹੈਗਾ ਜੀ ਕਿ ਜਿਸ ਤਰ੍ਹਾਂ ਸਾਡੇ ਏਰੀਏ ਦੇ ਵਿੱਚੋਂ ਜੀ ਜੀ ਤਕਰੀਬਨ ਮੈਨੂੰ ਇੰਨਾ ਕੁ ਪਤਾ ਵਾ ਕਿ ਰਤਿਆ ਕੰਪਨੀ ਜਿਹੜੀ ਆ ਉਹਦਾ ਬਹੁਤ ਵਧੀਆ ਰਿਜ਼ਲਟ ਆ ਹਾਂਜੀ ਤੇ ਸ਼ਾਇਦ ਆ ਵੀ ਮੈਂ ਭੁੱਲਦਾ ਨਾ ਹੋਵਾਂ ਤੇ ਇੱਕ ਆਪਣਾ 1.5 ਸੌ ਦੇ ਕਰੀਬ ਜਿਹੜੀ ਆ ਮਤਲਬ ਉਹਨਾਂ ਦੀ ਨਰਸਰੀ ਆ ਪੰਜਾਬ ਤੇ ਹਰਿਆਣੇ ਦੇ ਵਿੱਚ ਹਾਂ ਠੀਕ ਆ ਜੀ ਔਰ ਉਹ ਜਿਸ ਤਰ੍ਹਾਂ ਹੀ ਮਤਲਬ ਹੁਣ ਇੱਥੇ ਕਲਨੌਰ ਦੇ ਵਿੱਚ ਆ ਜੀ ਹਾਂਜੀ ਇੱਥੇ ਅਗਰ ਉਹਨਾਂ ਨੇ ਸਾਨੂੰ ਇਹ ਬੀਜ ਪ੍ਰੋਵਾਈਡ ਕਰਾਉਂਦੇ ਆ ਜੀ ਤੇ तकरीबन 20 25 ਕਿਲੋਮੀਟਰ ਏਰੀਏ ਦੇ ਵਿੱਚ ਉਹ ਆਪਣਾ ਜਿਹੜਾ ਵਾ ਬੀ ਨਹੀਂ ਕਿਸੇ ਨੂੰ ਦਿੰਦੇ। ਉਹ ਡਿਸਟ੍ਰਿਬਿਊਟ ਜਣਾ ਨਹੀਂ ਬਸੇ ਸੋ। ਨਹੀਂ ਤਿਆਰ ਕਰਦੇ ਉਹਨਾਂ ਨੇ ਆਪਣਾ ਜੇ ਕੋਈ ਇਧਰੋਂ ਕੋਈ ਵੀ ਲਾਗੋਚਾਗ ਉਹਨਾਂ ਨੂੰ ਫੋਨ ਕਰੇਗਾ। ਉਹਨਾਂ ਨੇ ਸਾਡੇ ਨਾਲ ਕੰਟੈਕਟ ਕਰਉਣਾ ਸਾਨੂੰ ਪੁੱਛਣਾ ਵਾ ਕਿ ਤੁਹਾਡੇ ਤੋਂ ਇਹ ਫਲਾਣਾ ਪਿੰਡ ਜਿਹੜਾ ਉਹ ਕਿੰਨੀ ਦੂਰੀ ਤੇ ਆ। ਫਿਰ ਉਹਨਾਂ ਕੋ ਜੇ ਕੋਈ ਅੰਗਾਕ ਪੁੱਛਦਾ ਵਾ ਵੀ ਸਾਨੂੰ ਕੰਨ ਚਾਹੀਦਾ ਵਾ। ਉਹ ਫਿਰ ਸਾਡਾ ਨੰਬਰ ਦਿੰਦੇ ਆ ਜੀ ਤੇ ਸਾਨੂੰ ਫਿਰ ਉਹ ਜਿਹੜੇ ਰਾਬਤਾ ਕਾਇਮ ਕਰਦੇ ਆ। ਅਹੀਂ ਉਹਨਾਂ ਨੂੰ ਜਿਹੜਾ ਵਾ ਇਹ ਬਲੋ ਸਾਰੀ ਜਿਹੜੀ ਇਹਦੀ ਸ਼ਡਿਊਲ ਹੈ ਜਾਂ ਜਨਵਰੀ ਦੇ ਨਹੀਂ ਗ੍ਰੋਥ ਬੰਦੀ ਸਾਰਾ ਅਪਡੇਟ ਜਿਹੜਾ ਫਿਰ ਉੱਥੇ ਜਿਹੜਾ ਸਾਰਾ ਮਨਟੇਨ ਨੂੰ ਮੁੰਡਿਆ ਤੁਹਾਨੂੰ ਹਾਂਜੀ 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 ਉੱਥੇ ਮਨਟੇਨ ਨੂੰ ਹਾਂਜੀ ਇਸ ਤੋਂ ਇਲਾਵਾ ਜਿਹੜੇ ਨੇ ਤੁਸੀਂ ਸ਼ੈੱਡ ਬਣਾਵਾ ਇਸ ਦੇ ਵਿੱਚ ਕਿਹੜੀਆਂ ਜਿਹੜੀਆਂ ਮੱਲੋ ਗਰਮੀਆਂ ਵਾਸਤੇ ਪਨੀਰੀਆਂ ਤਿਆਰ ਹੋਣਗੀਆਂ ਜਾਂ ਕਿਵੇਂ ਸਾਰਾ ਹਾਂਜੀ ਇਹ ਵੀਰ ਜੀ ਕਹਿਆ ਜਿਹੜਾ ਵਾ ਮਤਲਬ ਪਨੀਰੀਆਂ ਵਾਸਤੇ ਹੁਣ ਆ ਸ਼ੈੱਡ ਅੱਗੋਂ ਤਿਆਰ ਕਰ ਰਹੇ ਆ ਹਾਂਜੀ ਕਿਉਂਕਿ ਇਹਦੀ ਅਜੇ ਦਿਨ ਹੈਗੇ ਆ ਜੀ ਜੀ ਤਕਰੀਬਨ ਦਸੰਬਰ ਜਨਵਰੀ ਦੇ ਵਿੱਚ ਅਹੀਂ ਜਿਹੜੀ ਆ ਮਤਲਬ ਇਹਦੀ ਦਸੰਬਰ ਦਾ ਅੱਧ ਕਿਆਂ 15 ਤੋਂ ਬਾਅਦ 20 ਤੋਂ ਬਾਅਦ ਅਹੀਂ ਮਤਲਬ ਜਿਹੜੀ ਆ ਇਹਦੀ ਭਰਾਈ ਜਿਹੜੀ ਆ ਸ਼ੁਰੂ ਕਰ ਦੇਣੀ ਆ ਜੀ ਮਤਲਬ ਕਿਹੜੇ ਕਿਹੜੇ ਜਿਹੜੇ ਫਿਰ ਇਹਦੇ ਵਿੱਚ ਜਿਹੜੀਆਂ ਤਿਆਰ ਹੋਣਗੀਆਂ ਕਿਸਮ ਦੇ ਇਹਦੇ ਵਿੱਚ ਵੀਰ ਜੀ ਚਲੋ ਅਸੀਂ ਆ ਥੋੜੀ ਬੋਦੀ ਵੇਖੋ ਤਿਆਰ ਕੀਤੀ ਆ ਨਾਲੋਂ ਨਾਲ ਜਿਸ ਤਰ੍ਹਾਂ ਕੋਈ ਜਿੰਨੇ ਆਪਣਾ ਟਾਈਮ ਨਾ ਲਾ ਕੇ ਅਗਰ ਉਹਨੂੰ ਆਪਣੇ ਕਬਰ ਕਰ ਲੈਣਾ ਵਾ ਜੀ ਤੇ ਉਹਦੇ ਬਾਅਦ ਤੇ ਜਿਸ ਤਰ੍ਹਾਂ ਵੇਖੋ ਆ ਹੁਣ ਕਾਲੀ ਤੋਰੀ ਆ ਇਹ ਤਿਆਰ ਹੋਣ ਢਈ ਆ ਉਧਰ ਵੀ ਆ ਜੀ ਹਾਂਜੀ ਹਾਂਜੀ ਤਾ ਜਿਸ ਤਰ੍ਹਾਂ ਕਰੇਲਾ ਵਾ ਹਾਂਜੀ ਹਾਂਜੀ ਆ ਇਧਰ ਮਿਰਚ ਤਿਆਰ ਹੋਣ ਈ ਆ ਇਹਦੇ ਵਿੱਚ ਕਿਨੇ ਕਿਨੇ ਚਿਰਦੇ ਜਿਹੜੇ ਨੇ ਇਹ ਬੂਟ ਹੋ ਗਏ ਇਹ ਜੀ ਤੇ ਤਕਰੀਬਨ 15 20 ਦਿਨਾਂ ਦੇ ਵਿੱਚ ਵਿੱਚ ਅਜੇ ਮੰਨ ਲਓ ਤਿਆਰ ਹੋਏ ਆ ਜੀ ਹਾਂਜੀ ਤੇ ਇਹਦੇ ਵਿੱਚ ਜਿਹੜੀ ਹੁਣ ਅਸੀਂ ਅੱਗੋਂ ਤਿਆਰ ਕਰਾਂਗੇ ਜੀ ਕਿਸਮਾਂ ਉਹ ਆਲ ਵੈਰਾਈਟੀ ਜਿਹੜੀ ਆਪਾਂ ਗਰਮੀਆਂ ਦੇ ਵਿੱਚ ਲਾਉਣੀ ਆ ਜਿਸ ਤਰ੍ਹਾਂ ਤੋਰੀ ਆ ਕੱਦੂ ਆ ਕੀਆ ਵਾ ਕਰੇਲਾ ਵਾ ਹਾਂਜੀ ਆਲ ਵੈਰਾਈਟੀ ਜਿਹੜੀ ਆ ਉਹ ਇਹਦੇ ਵਿੱਚ ਤਿਆਰ ਕਰਾਂਗੇ ਇਹ ਸ਼ੈੱਡ ਦੇ ਵਿੱਚ ਇਹਨੂੰ ਹੁਣ ਸ਼ੈੱਡ ਨੂੰ ਕਵਰ ਕਰਾਂਗੇ ਬਾਕੀ ਜਿਹੜਾ ਮਤਲਬ ਇਹ ਸੈੱਡ ਜਿਹੜਾ ਹੁਣ ਗਾੜੀ ਜਿਹੜੇ ਸਰਦੀ ਦੇ ਮਹੀਨੇ ਨੇ ਉਹ ਜਿੰਨੇ ਮਤਲਬ ਬੀਜ ਗਰਮੀਆਂ ਵਾਸਤੇ ਜਿਹੜੇ ਚੱਲਣੇ ਨੇ ਉਹ ਸਾਰੇ ਇਸ ਦੇ ਵਿੱਚ ਜਿਹੜੇ ਨੇ ਡਵਲ ਮੋਰਗੇ ਹਾਂਜੀ ਹਾਂਜੀ ਉਹ ਇਹਦੇ ਵਿੱਚ ਜਿਹੜਾ ਕਿਉਂਕਿ ਇਹਨੂੰ ਆਪਾਂ ਤਰਪਾਲ ਦੇ ਨਾਲ ਇਹਨੂੰ ਕਵਰ ਕਰ ਦੇਣਾ ਤੇ ਜਿੰਨਾ ਕੁ ਟੈਂਪਰੇਚਰ ਇਹਨੂੰ ਚਾਹੀਦਾ ਵਾ ਉਹਨਾਂ ਟੈਂਪਰੇਚਰ ਦੇ ਵਿੱਚ ਰੱਖਿਆ ਜਾਊਗਾ ਤੇ ਫਿਰ ਉਹ ਟੈਂਪਰੇਚਰ ਦੇ ਵਿੱਚ ਜਿੰਦਾਂ ਕੋ ਠੰਡ ਪੈਣੀ ਆ ਤੇ ਠੰਡ ਦੇ ਵਿੱਚ ਉਸ ਹਿਸਾਬ ਦੇ ਨਾਲ ਫਿਰ ਇਹਨੂੰ ਇਹਦਾ ਪੂਰਾ ਟੈਂਪਰੇਚਰ ਬਣਾ ਕੇ ਇਹਦੇ ਵਿੱਚ ਫਿਰ ਜਿਹੜੀ ਉਹ ਤਿਆਰ ਕਰਾਂਗੇ। ਭਾਬੀ ਕਿੰਨੀਆਂ ਫਿਰ ਜਿਹੜੀਆਂ ਇਹਨਾਂ ਨੂੰ ਲੱਗਦੀਆਂ ਨੇ ਮਲਜੂਜ਼ ਕਰਨ ਮਿੱਟੀ ਨਾਲ ਹੀ ਜਾਣੀ ਕਰਨਾ ਪੈਂਦਾ ਜਾਂ ਫਿਰ ਕੋਈ ਖਾਦ ਜਿਹੜੀ ਦੇਸੀ ساری ਆਰਗਿਕ ਕਰਨੀ ਪੈਂਦੀ। ਅ ਵੀਰ ਜੀ ਵੇਖੋ। ਭਈ ਇੱਕ ਤੇ ਆਪਾਂ ਤਿਆਰ ਕਰ ਦਿੰਨੇ ਆ ਜਿਸ ਤਰ੍ਹਾਂ ਛੋਟੀਆਂ ਟਰਿਆਂ ਦੇ ਵਿੱਚ ਤਿਆਰ ਕਰਦੇ ਆ। ਜੀ ਜੀ। ਤੇ ਉਹਦੇ ਵਿੱਚ ਕੁਝ ਚੀਜ਼ਾਂ ਪੈਂਦੀਆਂ ਨੇ। ਹਾਂਜੀ ਕੋਈ ਖਾਦਾਂ ਪੈਂਦੀਆਂ ਨੇ। ਕੋਕੋ ਫੀਡ ਪੈਂਦੀ ਆ। ਪਰ ਅਸੀਂ ਉਹ ਵੀ ਵੀਰ ਜੀ ਕੰਮ ਨਹੀਂ ਕਰਦੇ। ਕਿਉਂਕਿ ਉਹਦਾ ਕੀ ਹੁੰਦਾਵਾ ਚਲੋ ਆਪੋ ਆਪਣਾ ਹਰ ਇੱਕ ਨੇ ਆਪਣੇ ਢੰਗ ਨਾਲ ਕੰਮ ਕਰਨਾ ਹੁੰਦਾ ਪਰ ਉਹ ਜਿਹੜੀ ਅਸੀਂ ਟ੍ਰੇ ਦੇ ਵਿੱਚ ਚੀਜ਼ ਤਿਆਰ ਕਰਨੇ ਆ ਉਹਦੇ ਵਿੱਚ ਬਿਲਕੁਲ ਉਜੜ ਵਾਸਤੇ ਥੋੜੀ ਚੀਜ਼ ਉਹਨੂੰ ਮਿਲਦੀ ਹੈ ਜਰਮੀਨੇਸ਼ਨ ਹੁੰਦਾ ਵਾ ਬੀਜ ਪਰ ਜਿਆਦਾ ਟਾਈਮ ਨਹੀਂ ਕੱਢ ਸਕਦਾ ਅਸੀਂ ਜਿੰਨਾ ਵੀ ਤਿਆਰੀ ਕਰਦੇ ਆ ਉਹ ਸਾਰੀ ਅਸੀਂ ਲਫਾਫਿਆਂ ਦੇ ਵਿੱਚ ਮਿੱਟੀ ਜਿਹੜੀ ਦੋ ਤਿੰਨ ਪ੍ਰਕਾਰ ਦੀ ਮਿੱਟੀ ਤਿਆਰ ਕਰਦੇ ਆ ਕਿਵੇਂ ਲੇ ਹੁੰਦਾ ਨਾਲ ਮੱਲੋ ਗਾਹ ਦੇ ਕਿੰਨੇ ਮੱਲੋ ਇਹਨਾਂ ਨੂੰ ਲਗਾਈਆਂ ਇਹ ਖਾਦਨ ਗਈਆਂ ਬੂਟਾ ਜਾ ਕੇ ਘਰ ਜਿਹੜੀ ਆ ਆਪਦੀ ਇੱਥੋਂ ਵਾਲੀ ਗ੍ਰੋਥ ਜਿਹੜੀ ਉੱਥੇ ਨਹੀਂ ਫਰਦਾ ਸੜ ਜਾਂਦਾ ਅ ਵੀਰ ਜੀ ਮੇਰਾ ਖਿਆਲ ਆ ਕਿ ਜੇ ਤੇ ਲਫਾਫੇ ਦੇ ਵਿੱਚ ਇਹ ਬੀਜ ਤਿਆਰ ਕੀਤਾ ਹੋਊਗਾ ਮਿੱਟੀ ਦੇ ਵਿੱਚ ਹਾਂ ਜੀ ਇੱਕ ਤੇ ਇਹਦਾ ਚ ਇਹ ਆ ਕਿ ਇਹਦੇ ਵਿੱਚ ਬੂਟਾ ਜਿਹੜਾ ਵਾ ਸਾਡੇ ਕੋਲ ਵੀ ਅਗਰ ਮਹੀਨਾ ਡੇਢ ਦੋ ਮਹੀਨੇ ਵੀ ਪਿਆਰੇ ਤੇ ਤਾਂ ਕੱਖ ਨਹੀਂ ਵਿਗੜਦਾ ਜੀ ਠੀਕ ਆ ਜੀ ਤੇ ਇਹਨੂੰ ਪੂਰੀ ਜਿਹੜੀ ਜਰਮੀਨੇਟ ਵਾਸਤੇ ਜਿੰਨੀ ਤਾਕਤ ਆ ਉਹ ਅਸੀਂ ਇਦੇ ਵਿੱਚ ਜਿਹੜੀ ਮਿੱਟੀ ਵਿੱਚ ਭਰਦੇ ਉਹਦੇ ਵਿੱਚ ਅਸੀਂ ਪਾਉਨੇ ਆ। ਇਹਦੇ ਵਿੱਚ ਇੱਕ ਦੋ ਮਿੱਟੀਆਂ ਪਾਉਨੇ ਆ, ਮਿਕਸ ਕਰਕੇ ਵਿੱਚ ਰੂੜੀ ਪਾਉਨੇ ਆ, ਵਿੱਚ ਦੇਸੀ ਆਪਣਾ ਅਸਵਾਹ ਪਾਉਨੇ ਆ। ਇਹ ਸਾਰਾ ਮਿਕਸ ਕਰਕੇ ਤੇ ਫਿਰ ਅਸੀਂ ਤਿਆਰ ਕਰਕੇ ਤੇ ਫਿਰ ਅਸੀਂ ਦੇ ਦਿੰਨੇ ਆ ਜੀ। ਮੈਨੂੰ ਇਹਦੀ ਲਾਉਂ ਦੀ ਜਿਹੜੀ ਸਹੀ ਵਿਧੀ ਹੈ ਕਿ ਮੈਨੂੰ ਗਾਹਕ ਜਦੋਂ ਪਰਚੇਸ ਕਰ ਲੈਂਦਾ ਪਰ ਲਾਉਂ ਤੋਂ ਵੀ ਜਿਹੜੀਆਂ ਇਹ ਕਮੀ ਪੇਸ਼ੀ ਦੀ ਕੁਝ ਰਹਿ ਜਾਂਦੀਆਂ। ਇਹ ਲਾਉਂ ਤੋਂ ਵੇਖੋ ਜੀ ਕਮੀ ਪੇਸ਼ੀ ਤੇ ਇੱਕ ਇਹ ਆ। ਭਈ ਨੰਬਰ 1 ਤੇ ਜੇ ਅਜੇ ਅਗੋਂ ਠੰਡ ਪੈਣੀ ਆ। ਜੇ ਤੇ ਆਪਾਂ ਇਹਨੂੰ ਟਾਈਮ ਨਾ ਲਾਉਣਾ ਮਤਲਬ ਟਾਈਮ ਨਾ ਹੀ ਆਪਣਾ ਸਬਜੀ ਤਿਆਰ ਕਰਨੀ ਆ ਤੇ ਫਿਰ ਇਹਨੂੰ ਲਾ ਕੇ ਅੱਗੋਂ ਕੋਰੇ ਪਾਣੇ ਆ ਠੰਡ ਪਾਣੇ ਤੇ ਜੇ ਤੇ ਆਪਾਂ ਇਹਨੂੰ ਟੱਕ ਲਾਂਗੇ ਕਿਸੇ ਚੀਜ਼ ਦੇ ਨਾਲ ਹਾਂਜੀ ਤੇ ਫਿਰ ਇਹਦਾ ਵਧੀਆ ਰਿਜ਼ਲਟ ਆਏਗਾ ਤੇ ਬਾਕੀ ਨਹੀਂ ਤੇ ਫਿਰ ਅੱਗੋਂ ਜਿੱਦਾਂ ਜਿੱਦਾਂ ਹੁਣ ਗਾ ਮੌਸਮ ਚੇਂਜ ਹੋਣਾ ਦਸੰਬਰ ਦੇ ਵਿੱਚ ਅੱਗੋਂ ਆਪਣਾ ਜਨਵਰੀ ਫਰਵਰੀ ਦੇ ਵਿੱਚ ਜਦੋਂ ਜਿਉਂ-ਜਿਉਂ ਮੌਸਮ ਚੇਂਜ ਹੋਣਾ ਫੇਰੇ ਬਹੁਤ ਵਧੀਆ ਜਿਹੜੀ ਆ ਬਾਈ ਇਹ ਟੱਕਣ ਦੇ ਵਿੱਚ ਕੋਈ ਪ੍ਰਾਲੀ ਕਹਿ ਲੈਂਦੇ ਆ ਜਿਵੇਂ ਮਨ ਨੂੰ ਕੋਈ ਸੁਆਹ ਕਰਨੇ ਹੋਰ ਇਸ ਤੋਂ ਲਾਵਾ ਜਿਹੜੀ ਇਹ ਚੀਜ਼ਾਂ ਜਿਹੜੀਆਂ ਰਹਿੰਦੀਆਂ ਫਾਇਦੇਮਦ ਰਹਿੰਦੀਆਂ ਜਾਂ ਇਸ ਤੋਂ ਲਾਵਾ ਕੋਈ ਚੀਜ਼ ਜਿਹੜੀ ਹੁੰਦੀ ਹੈ ਨੇ ਕਿਹੜੀ ਜੇ ਆਪਾਂ ਜੀ ਘਰ ਜਾ ਕੇ ਲਾ ਕੇ ਜਦੋਂ ਗਾਂ ਸਰਦੀਆਂ ਰੁੱਤੇ ਕੋੜੇ ਪੈਨੇ ਨੇ ਉਹਨਾਂ ਨੂੰ ਜਿਵੇਂ ਕਜਾਸ ਤੇ ਪ੍ਰਾਲੀ ਵੇਖੋ ਜੀ ਜੇ ਉਤੇ ਪ੍ਰਾਲੀ ਵੀ ਪੈ ਜੇ ਪਰ ਪ੍ਰਾਲੀ ਹੁਣ ਆਪਾਂ ਜਦੋਂ ਵੱਲ ਲਾਦਨੇ ਫਿਰ ਉਤੇ ਪ੍ਰਾਲੀ ਤੇ ਜਾਂ ਤੇ ਕੋਈ ਨਾ ਕੋਈ ਚੀਜ਼ ਆ ਬੰਦੋਬਸਤ ਕਰਕੇ ਉਹ ਚਾ ਗੈਪ ਬਣਾ ਕੇ ਜਾਂ ਇਹਦੇ ਉਤੇ ਆਪਾਂ ਕੜੇ ਪਾ ਕੇ ਹਾਂਜੀ ਤੇ ਜਿਸ ਤਰ੍ਹਾਂ ਇਹ ਪਾਏ ਆ ਜੀ ਕੜੇ ਇਦਾਂ ਕੜੇ ਪਾ ਕੇ ਤੇ ਉਤੇ ਹੁਣ ਆ ਤਰਪਾਲ ਦੇ ਨਾਲ ਆਪਾਂ ਇਹਨੂੰ ਢੱਕ ਦੇਣਾ ਵਾ ਉਥੇ ਜੋਬ ਨਹੀਂ ਕੋ ਜਾਣਾ ਹਾਂਜੀ ਉਹਨੂੰ ਜੋਬ ਨਹੀਂ ਹੈ ਜਾਣਾ ਜੀ ਤੇ ਇਸ ਤਰੀਕੇ ਦੇ ਨਾਲ ਮੈਂ ਉਹਨੂੰ ਜਿਹੜਾ ਹੀ ਤਿਆਰ ਕਰ। ਮੈਂ ਕਹਿੰਦਾ ਭਾਬੀ ਜਿਹੜੀ ਆ ਆਪਾਂ ਮਿਲ ਘਰ ਜਣ ਲੈ ਜਣ ਜਾਂ ਕਿਤੇ ਵੀ ਮਿਲ ਇੱਕ ਦੋ ਦਿਨ ਦਾ ਸਟੇ ਕਰਦੇ ਜਾਂ ਸਵਾਲਦ ਕਰ ਉੱਥੇ ਕਿਤੇ ਕਿਤੇ ਜਿਹੜੀ ਆ ਇਹਦੀ ਜਿਹੜੀ ਆ ਪ੍ਰੋਪਰ ਜਿਹੜੀ ਸੰਭਾਲ ਨਹੀਂ ਹੁੰਦੀ। ਨਹੀਂ ਪ੍ਰੋਪਰ ਸੰਭਾਲ ਵੇਖੋ ਇਹ ਆ ਵੀ ਜਦੋਂ ਆਪਾਂ ਇਹਨੂੰ ਲੈ ਜਾਣਾ ਵਾ ਜੇ ਤੇ ਮਿੱਟੀ ਦੇ ਵਿੱਚ ਤਿਆਰ ਕੀਤਾ ਵਾ ਬੂਟਾ ਤੇ ਫੇਰ ਇਹਦੀ ਸੰਭਾਲੀ ਸੰਭਾਲੇ ਦਾ ਕੱਖ ਨਹੀਂ ਵਿਗੜਦਾ ਜੀ। ਹਾਂ ਜੀ ਇਹਨੂੰ ਜਦੋਂ ਆਪਾਂ ਲਾਉਣਾ ਵਾ ਉਦੋਂ ਲਾਉਣ ਵਾਲੀ ਜਗ੍ਹਾ ਦੇ ਉੱਤੇ ਵੀ ਥੋੜੀ ਵਿੱਚ ਦੇਸੀ ਰੂੜੀ ਪਾ ਜੇ ਉਹਨੂੰ ਵਧੀਆ ਮਿੱਟੀ ਦੇ ਵਿੱਚ ਪਾ ਕੇ ਤੁਸੀਂ ਲਾਓ। ਆਪਣਾ ਪਾਣੀ ਦਿਓ ਤੇ ਵਧੀਆ ਜਿਹੜਾ ਦਾ ਬਾਕੀ ਹਾਈ ਬ੍ਰੈਡ ਸਾਡੇ ਕੋਲ ਜਿੰਨੀ ਵੀ ਕੁਆਲਿਟੀ ਆ ਤਕਰੀਬਨ ਕਿਉਂਕਿ ਅੱਜ ਕੱਲ ਹਾਈ ਬ੍ਰੈਡਿਟੀ ਸਿਸਟਮ ਚੱਲਦਾ ਵਾ ਤੇ ਉਹੀ ਵੈਰੈਟੀਆਂ ਜਿਹੜੀਆਂ ਅਸੀਂ ਤਿਆਰ ਕਰਦੇ ਆ ਜਿਵੇਂ ਮਲਤਾਰੇ ਜਿਵੇਂ ਫੁੱਲ ਲੱਗਦੇ ਨੇ ਕਿਤੇ ਮੰਦਰਾ ਜਾਂ ਹੋਰ ਕਿਤੇ ਵੀ ਜਾਂ ਚੱਲਦੇ ਨੇ ਜੇ ਤੁਹਾਡੇ ਤੋਂ ਪਰਚੇਸ ਕਰਨੇ ਨੇ ਤਾਂ ਕਿਹੜਾ ਐਡਰੈਸ ਆ ਤੇ ਕਿੱਥੇ ਪੈਂਦੇ ਸਾਰੀ ਜਾਣਕਾਰੀ ਦਿਓ ਵੇਖੋ ਜੀ ਸਾਡਾ ਇਹ ਐਡਰੈਸ ਹੈਗਾ ਪੰਗੂ ਨਰਸਰੀ ਜੀ ਕਲਾਨੌਰ ਖਾਸ ਕਲਾਨੌਰ ਆ ਹਾਂਜੀ ਤੇ ਆਪਣਾ ਸਾਲੇ ਚੱਕ ਰੋਡ ਜੀ ਜੀ ਜਾਂ ਕਾ ਉਨਸ਼ਾਲਾ ਸਾਲੇ ਚੱਕ ਰੋਡ ਨੇੜੇ ਆਪਣਾ 바ਵਾ ਲਾਲ ਜੀ ਮੰਦਿਰ ਦੇ ਸਾਹਮਣੇ ਇੱਥੇ ਸਾਡੀ ਭੰਗੋ ਕੋਈ ਕੰਟੈਕਟ ਨੰਬਰ ਵੀ ਜੇ ਕੋਈ ਹੈ ਤਾਂ ਉਹ ਵੀ ਪਰਮੈਂਸ਼ਨ ਕਰ ਦਿਓ ਸਾਡਾ ਜੀ ਕੰਟੈਕਟ ਨੰਬਰ ਹੈਗਾ ਜੀ 98769 69260 ਜੀ 98769 69260 ਤੇ ਦੂਸਰਾ ਬੇਟੇ ਦਾ ਵੀ ਨੰਬਰ ਹੈਗਾ 77475 55755 73475 55755 ਸੋ ਇਹ ਸਨ ਪੰਗੋ ਫਾਰਮ ਵਾਲੇ ਜਿਨ੍ਹਾਂ ਨੇ ਸਾਰੀ ਜਿਹੜੀ ਹੈ ਨਰਸਰੀ ਦੀ ਜਿਹੜੀ ਆਪਣੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਕਿਹੜੀਆਂ ਕਿਸਮਾਂ ਲਗਾਈਆਂ ਨੇ ਤੇ ਕਿੱਥੋਂ ਜਿਹੜੀ ਆ ਇਹ ਪ੍ਰੋਸੈਸ ਹੋਈ ਆ ਬੂਟੇ ਕਿੰਨੀਆਂ ਕਿਸਮਾਂ ਦੇ ਲੱਗੇ ਨੇ ਕਿੰਨੇ ਏਕੜ ਦੇ ਵਿੱਚ ਲੱਗੀ ਆ ਸੋ ਇਹਨਾਂ ਨੇ ਆਪ ਦਾ ਕਾਰੈਕਟ ਨੰਬਰ ਵੀ ਜਿਹੜਾ ਮੈਂਸ਼ਨ ਕੀਤਾ ਜੇ ਤਾਜ਼ੇ ਜਿਹੜੇ ਨੇ ਫੁੱਲ ਜਾਂ ਇਹਨਾਂ ਦੇ ਕੋਲੋਂ ਜਿਹੜੀ ਵੀ ਚੀਜ਼ ਹੈ ਤੁਸੀਂ ਪ੍ਰੋਸੈਸ ਕਰ ਸਕਦੇ ਹੋ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੇ ਸਿੰਘ ਖੁਸ਼ੀਪੁਰ